ਜਿਹ ਕੇ ਮੁਖ ਦੇਖ ਛਟਾ ਸ਼ੁਭ ਸੁੰਦਰ, ਮੱਧਮ ਲਾਗਤ ਜੋਤ ਸਸੀ ਹੈ। ਜਿਨ੍ਹਾਂ ਦੇ ਮੁਖ ਦੀ ਸੁੰਦਰ ਚਮਕ ਨੂੰ ਵੇਖ ਕੇ ਚੰਦਰਮਾ ਦੀ ਜੋਤ ਮੱਧਮ ਲੱਗਦੀ ਹੈ। ਭੌਰਨ ਭਾਏ ਸੋ ਛਾਜਤ ਹੈ, ਮਦਨੈ ਮਨੋ ਤਾਨ ਕਮਾਨ ਕਸੀ ਹੈ। ਭੋਆ ਦੇ ਹਾਵਾਂ ਭਾਵਾਂ ਨਾਲ ਇੰਜ ਸ਼ੋਭਾ ਪਾ ਰਹੀਆਂ ਹਨ, ਮਾਨੋ ਕਾਮਦੇਵ ਨੇ ਕੱਸ ਕੇ ਕਮਾਨ ਤਾਨ ਲਈ ਹੋਵੇ। ਤਾਹੀ ਕੇ ਆਨਣ ਸੁੰਦਰ ਤੇ ਸੁਰ ਰਾਗੈ ਕੀ ਸਭ ਭਾਤ ਬਸੀ ਹੈ। ਉਸ ਦੇ ਹੀ ਸੁੰਦਰ ਮੁਖ ਉੱਤੇ ਸਾਰੀਆਂ ਤਰ੍ਹਾਂ ਦੇ ਰਾਗਾਂ ਦੀ ਸੁਰ ਵਸ ਰਹੀ ਹੈ। ਜਿਉ ਮਧ ਬੀਚ ਫਸੈ ਮੱਖੀਆ, ਮਤ ਲੋਗਨ ਕੀ ਇਹ ਭਾਤ ਫਸੀ ਹੈ। ਜਿਵੇਂ ਸ਼ਹਿਦ ਦੇ ਛੱਤੇ ਵਿੱਚ ਮੱਖੀਆਂ ਫਸੀਆਂ ਹੁੰਦੀਆਂ ਹਨ, ਉਸੇ ਤਰ੍ਹਾਂ ਲੋਕਾਂ ਦੀ ਮੱਤ ਇਸ ਦੇ ਰੂਪ ਵਿੱਚ ਫਸੀ ਹੋਈ ਹੈ। ਫਿਰ ਸੁੰਦਰ ਆਨਣ ਤੇ ਹਰਜੂ ਬਿਧ ਸੁੰਦਰ ਸੋ ਇਕ ਤਾਨ ਬਸਾਇਓ। ਫਿਰ ਸ਼੍ਰੀ ਕ੍ਰਿਸ਼ਨ ਨੇ ਆਪਣੇ ਮੁਖ ਤੋਂ ਬੜੀ ਸੁੰਦਰ ਵਿਧੀ ਨਾਲ ਰਾਗ ਦੀ ਇੱਕ ਤਾਨ ਸ਼ੁਰੂ ਕੀਤੀ। ਸੋਰਠ ਸਾਰੰਗ ਸੁਧ ਮਲ੍ਹਾਰ, ਬਿਲਾਵਲ ਕੀ ਸੁਰ ਭੀਤਰ ਗਾਇਓ। ਸੋਰਠ ਸਾਰੰਗ ਸ਼ੁੱਧ ਮਲਹਾਰ ਬਿਲਾਵਲ ਦੀ ਸੁਰ ਉਸ ਸੁਰ ਵਿੱਚ ਮਿਲਾ ਕੇ ਗਾਈ ਹੈ। ਸੋ ਆਪਣੇ ਸੁਨ ਸੋਨਣ ਮੈਂ ਬ੍ਰਿਜ ਗਵਾਰਣੀਆਂ ਅਤ ਹੀ ਸੁਖ ਪਾਇਓ। ਉਸ ਸੁਰ ਨੂੰ ਆਪਣੇ ਕੰਨਾਂ ਨਾਲ ਸੁਣ ਕੇ ਬ੍ਰਜ ਦੀਆਂ ਗੋਪੀਆਂ ਨੇ ਬਹੁਤ ਹੀ ਸੁੱਖ ਪਾਇਆ ਹੈ। ਮੋਹਿ ਰਹੇ ਬਨ ਕੇ ਖਗ ਔ ਮ੍ਰਿਗ, ਰੀਝ ਰਹੈ ਜਿਨਹੂ ਸੁਨ ਪਾਇਓ। ਬਣ ਦੇ ਪੰਛੀ ਅਤੇ ਹਿਰਨ ਮੋਹਿਤ ਹੋ ਗਏ ਅਤੇ ਹੋਰ ਵੀ ਜਿਨ੍ਹਾਂ ਨੇ ਇਸ ਸੁਰ ਨੂੰ ਸੁਣ ਲਿਆ ਹੈ। ਤਹ ਗਾਵਤ ਗੀਤ ਭਲੈ ਹਰਜੂ, ਕਬ ਸਿਆਮ ਕਹੈ ਕਰ ਭਾਵ ਛਬੈ। ਕਵੀ ਸ਼ਿਆਮ ਕਹਿੰਦੇ ਹਨ, ਉੱਥੇ ਸ਼੍ਰੀ ਕ੍ਰਿਸ਼ਨ ਸੁੰਦਰ ਹਾਵ ਭਾਵ ਕਰਕੇ ਚੰਗੇ ਚੰਗੇ ਗੀਤ ਗਾਉਂਦੇ ਹਨ। ਮੁਰਲੀ ਜੁਤ ਗਵਾਰਨ ਭੀਤਰ, ਰਾਜਤ ਜਿਉ ਮਿਰਗਣੀ ਮ੍ਰਿਗ ਬੀਚ ਫਸੈ। ਸ਼੍ਰੀ ਕ੍ਰਿਸ਼ਨ ਮੁਰਲੀ ਸਹਿਤ ਉਹਨਾਂ ਗੋਪੀਆਂ ਵਿੱਚ ਬੈਠੇ ਹੋਏ ਹਨ, ਜਿਵੇਂ ਹਿਰਨੀਆਂ ਵਿੱਚ ਹਿਰਨ ਸ਼ੋਭਦਾ ਹੈ। ਜਿਹ ਕੋ ਸਭ ਲੋਗਨ ਮੈਂ ਜਸ ਗਾਵਤ, ਛੂਟਤ ਹੈ ਤਿਨ ਤੇ ਨਾ ਕਬੈ। ਜਿਸ ਦਾ ਯਸ਼ ਸਾਰਿਆਂ ਲੋਕਾਂ ਵਿੱਚ ਗਾਇਆ ਜਾਂਦਾ ਹੈ, ਉਹ ਉਹਨਾਂ ਗੋਪੀਆਂ ਤੋਂ ਕਦੇ ਵੀ ਛੁੱਟ ਨਹੀਂ ਸਕਦਾ। ਤਿਨ ਖੇਲਣ ਕੋ ਮਨ ਗੋਪਨ ਕੋ, ਛਿਨ ਬੀਚ ਲਿਓ ਗੁਣ ਚੋਰ ਸਭੈ। ਉਸ ਨੇ ਖੇਡਣ ਲਈ ਛਿਨ ਭਰ ਵਿੱਚ ਸਾਰੀਆਂ ਗੋਪੀਆਂ ਦਾ ਮਨ ਚੁਰਾ ਲਿਆ ਹੈ।
ਕਬ ਸਿਆਮ ਕਹੈ ਉਪਮਾ ਤਹਿ ਕੀ, ਜਿਨ ਜੋਬਨ ਰੂਪ ਅਨੂਪ ਗਹਿਓ ਹੈ। ਕਵੀ ਸ਼ਿਆਮ ਉਸ ਦੀ ਉਪਮਾ ਕਹਿੰਦੇ ਹਨ ਜਿਸ ਨੇ ਜੋਬਨ ਅਤੇ ਰੂਪ ਅਨੁਪਮ ਕੀਤਾ ਹੋਇਆ ਹੈ। ਜਾ ਮੁਖ ਦੇਖ ਆਨੰਦ ਬੜਿਓ, ਜਹ ਕੋ ਸੁਨ ਸ਼ਰੌਣਨ ਸੋਕ ਦਹਿਓ ਹੈ। ਜਿਸ ਦਾ ਮੁਖ ਵੇਖ ਕੇ ਮਨ ਵਿੱਚ ਆਨੰਦ ਵੱਧ ਜਾਂਦਾ ਹੈ ਅਤੇ ਜਿਸ ਦੇ ਬੋਲਾਂ ਨੂੰ ਕੰਨਾਂ ਨਾਲ ਸੁਣ ਕੇ ਮਨ ਦੇ ਦੁੱਖ ਨਸ਼ਟ ਹੋ ਜਾਂਦੇ ਹਨ। ਆਨੰਦ ਕੈ ਬ੍ਰਿਖਭਾਨ ਸੁਤਾ ਹਰ ਕੇ ਸੰਗ, ਜਵਾਬ ਸੋ ਐਸ ਕਹਿਓ ਹੈ। ਆਨੰਦਿਤ ਹੋ ਕੇ ਰਾਧਾ ਨੇ ਸ਼੍ਰੀ ਕ੍ਰਿਸ਼ਨ ਨਾਲ ਇਸ ਤਰ੍ਹਾਂ ਸਵਾਲ ਜਵਾਬ ਕੀਤੇ ਹਨ। ਤਾਂ ਕੇ ਸੁਨੇ ਤ੍ਰਿਆ ਮੋਹਿ ਰਹੀ, ਸੁਨ ਕੈ ਜਹ ਕੋ ਹਰ ਰੀਝ ਰਹਿਓ ਹੈ। ਉਸ ਦੇ ਬੋਲਾਂ ਨੂੰ ਸੁਣ ਕੇ ਰਾਧਾ ਤ੍ਰਿਆ ਮੋਹਿਤ ਹੋ ਰਹੀ ਹੈ ਅਤੇ ਜਿਸ ਦੀਆਂ ਗੱਲਾਂ ਨੂੰ ਸੁਣ ਕੇ ਸ਼੍ਰੀ ਕ੍ਰਿਸ਼ਨ ਪ੍ਰਸੰਨ ਹੋ ਰਹੇ ਹਨ। ਗਵਾਰਣੀਆਂ ਮਿਲ ਕੇ ਸੰਗ ਕਾਨੈ ਕੈ ਖੇਲਤ ਹੈ ਕਬ ਸਿਆਮ ਸਭੈ। ਕਵੀ ਸ਼ਿਆਮ ਕਹਿੰਦੇ ਹਨ, ਸਾਰੀਆਂ ਗੋਪੀਆਂ ਮਿਲ ਕੇ ਕ੍ਰਿਸ਼ਨ ਨਾਲ ਖੇਡਦੀਆਂ ਹਨ। ਨਾ ਰਹੀ ਤਿਨ ਕੋ ਸੁਧ ਅੰਗਨ ਕੀ, ਨਹਿ ਚੀਰਨ ਕੀ ਤਿਨ ਕੋ ਸੋ ਤਬੈ। ਉਹਨਾਂ ਨੂੰ ਉਸ ਸਮੇਂ ਨਾ ਤਾਂ ਸ਼ਰੀਰਾਂ ਦੀ ਅਤੇ ਨਾ ਹੀ ਬਸਤਰਾਂ ਦੀ ਹੋਸ਼ ਰਹੀ ਹੈ। ਸੋ ਗਨੋ ਕਹਿ ਲੋ ਤਿਨ ਕੀ ਉਪਮਾ, ਅਤ ਹੀ ਗਨ ਮੈਂ ਮਨ ਤਾ ਕੀ ਛਬੈ। ਉਹਨਾਂ ਦੀ ਉਪਮਾ ਕਿੱਥੋਂ ਤੱਕ ਕਰਾਂ? ਉਹਨਾਂ ਦੀ ਸੁੰਦਰਤਾ ਨੂੰ ਬਹੁਤ ਅਧਿਕ ਸਮਝ ਕੇ ਮਨ ਵਿੱਚ ਹੀ ਚੁੱਪ ਕਰਕੇ ਸਮੇਟੀ ਰੱਖਦਾ ਹਾਂ। ਮਨ ਭਾਵਨ ਗਾਵਨ ਕੀ ਚਰਚਾ, ਕਛ ਥੋਰਿਓ ਹੈ ਸੁਨ ਲਹਿਓ ਅਬੈ। ਮਨ ਨੂੰ ਚੰਗੀ ਲੱਗਣ ਵਾਲੀ ਸ਼੍ਰੀ ਕ੍ਰਿਸ਼ਨ ਦੇ ਗਾਉਣ ਦੀ ਥੋੜੀ ਜਿਹੀ ਚਰਚਾ ਇੱਥੇ ਕਰ ਲੈਂਦੇ ਹਾਂ। ਹੁਣ ਧਿਆਨ ਦੇ ਕੇ ਸੁਣੋ। ਕਾਨੈ ਜੂ ਬਾਚ। ਕ੍ਰਿਸ਼ਨ ਜੀ ਨੇ ਕਿਹਾ। ਦੋਹਰਾ। ਬਾਤ ਕਹੀ ਤਿਨ ਸੋ ਕ੍ਰਿਸ਼ਨ, ਅਤ ਹੀ ਬਹਿਸ ਕੈ ਚੀਤ। ਕ੍ਰਿਸ਼ਨ ਨੇ ਚਿੱਤ ਵਿੱਚ ਬਹੁਤ ਖੁਸ਼ ਹੋ ਕੇ ਉਹਨਾਂ ਨੂੰ ਇਹ ਗੱਲ ਕਹੀ। ਮੀਤ ਰਸੈ ਕੀ ਰੀਤ ਸੋ ਕਹਿਓ, ਸੋ ਗਾਵਹੁ ਗੀਤ। ਹੇ ਮਿੱਤਰ ਭਾਵ ਵਾਲਿਓ, ਮੈਂ ਪ੍ਰੇਮ ਰਸ ਦੀ ਰੀਤ ਅਨੁਸਾਰ ਹੀ ਕਹਿੰਦਾ ਹਾਂ, ਤੁਸੀਂ ਕੋਈ ਗੀਤ ਗਾਓ। ਸਵਈਆ। ਬਤੀਆ ਸੁਣ ਕੈ ਸਭ ਗਵਾਰਣੀਆਂ, ਸੁਭ ਗਾਵਤ ਸੁੰਦਰ ਗੀਤ ਸਭੈ। ਸ਼੍ਰੀ ਕ੍ਰਿਸ਼ਨ ਦੀਆਂ ਗੱਲਾਂ ਸੁਣ ਕੇ ਸਾਰੀਆਂ ਗੋਪੀਆਂ ਸ਼ੁਭ ਅਤੇ ਸੁੰਦਰ ਗੀਤ ਗਾਉਣ ਲੱਗੀਆਂ। ਸਿੰਧ ਸੁਤਾ ਰੂਪ ਘ੍ਰੀਤਾਚੀ, ਤ੍ਰਿਆ ਇਨਸੀ ਨਹੀਂ ਨਾਚਤ ਇੰਦਰ ਸਭੈ।
ਰੰਭਾ, ਸਿੰਧ ਸੁਤਾ ਅਤੇ ਕ੍ਰੀਤਾਚੀ ਨਾਂ ਦੀਆਂ ਅਪਸਰਾਵਾਂ ਇਹਨਾਂ ਵਾਂਗ ਇੰਦਰ ਸਭਾ ਵਿੱਚ ਨਹੀਂ ਨੱਚ ਸਕਦੀਆਂ। ਦਿਵਿਆ ਇਨ ਕੇ ਸੰਗ ਖੇਲਤ ਹੈ, ਗਜ ਕੋ ਕਬ ਸਿਆਮ ਸੋ ਦਾਨ ਅਭੈ। ਕਵੀ ਸ਼ਿਆਮ ਕਹਿੰਦੇ ਹਨ, ਗਜਰਾਜ ਨੂੰ ਅਭੈ ਦਾਨ ਦੇਣ ਵਾਲਾ ਦਿਵਿਆ ਸ਼੍ਰੀ ਕ੍ਰਿਸ਼ਨ ਇਹਨਾਂ ਨਾਲ ਖੇਡ ਰਿਹਾ ਹੈ। ਝੜਕੈ ਸੋ ਵਿਵਾਵਨ ਸੁੰਦਰ ਮੈਂ, ਸੁਰ ਦੇਖਨ ਆਵਤ ਤਿਆਗ ਨਭੈ। ਆਕਾਸ਼ ਨੂੰ ਤਿਆਗ ਕੇ ਅਤੇ ਸੁੰਦਰ ਵਿਮਾਨਾਂ ਵਿੱਚ ਚੜ੍ਹ ਕੇ ਦੇਵਤੇ ਇਹਨਾਂ ਦਾ ਨਾਚ ਵੇਖਣ ਲਈ ਆਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।